ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਗੇ ਸਾਖੀ ਬਿਆਰ ਪਰਬਤ ਦੀ ਚੱਲੀ। ਤਾਂ ਫੇਰ ਅਸੀਂ ਗੁਰੂ ਜੀ ਬਿਆਰ ਪਰਬਤ ਪਰ ਜਾਏ ਖੜ੍ਹੇ ਹੋਏ। ਤਿੱਥੇ ਅੱਗੇ ਦੱਤਾਤਰੇਉ ਸੰਨਿਆਸੀ ਲੰਮਾ ਪਿਆ ਹੋਇਆ ਸੀ। ਤਾਂ ਮਰਦਾਨੇ ਪੁੱਛਿਆ, "ਸ੍ਰੀ ਗੁਰੂ ਜੀ, ਅਸੀਂ ਹੁਣ ਕਿੱਥੇ ਹਾਂ?" ਤਾਂ ਗੁਰੂ ਨਾਨਕ ਜੀ ਕਿਹਾ, "ਮਰਦਾਨਾ, ਅਸੀਂ ਹੁਣ ਬਿਆਰ ਪਰਬਤ ਉੱਪਰ ਆਏ ਖੜ੍ਹੇ ਹੋਏ ਹਾਂ।" ਤਾਂ ਫੇਰ ਮਰਦਾਨੇ ਕਿਹਾ, "ਗੁਰੂ ਜੀ, ਅਸੀਂ ਹੁਣ ਕਿਤਨੇ ਯੋਜਨ ਆਏ ਹਾਂ?" ਤਾਂ ਗੁਰੂ ਨਾਨਕ ਜੀ ਕਿਹਾ, "ਮਰਦਾਨਾ, ਅਸੀਂ 7500 ਯੋਜਨ ਸੁਮੇਰ ਉੱਤੋਂ ਆਏ ਹਾਂ।" ਤਾਂ ਫੇਰ ਮਰਦਾਨੇ ਕਿਹਾ, "ਜੀ, ਇੱਥੇ ਵੀ ਕੋਈ ਸਾਧੂ ਆਹਾ?" ਤਾਂ ਗੁਰੂ ਜੀ ਕਿਹਾ, "ਮਰਦਾਨਾ, ਇੱਥੇ ਵੀ ਇੱਕ ਸਾਧ ਵੱਡਾ ਅਵਧੂਤ ਪੁਰਖ ਹੈ, ਜਿਸ ਤਾਈਂ ਸਭ ਸੰਨਿਆਸੀ ਪੂਜਦੇ ਹਨ।" ਤਾਂ ਫੇਰ ਮਰਦਾਨੇ ਕਿਹਾ, "ਜੀ, ਉਸ ਦਾ ਨਾਉਂ ਕਿਆ ਹੈ ਅਤੇ ਰਹਿੰਦਾ ਕਿੱਥੇ ਹੈ ਅਤੇ ਉਸ ਦਾ ਦਰਸ਼ਨ ਵੀ ਕਰੀਏਂਗੇ?" ਤਾਂ ਗੁਰੂ ਜੀ ਕਿਹਾ, "ਮਰਦਾਨਾ, ਉਸ ਦਾ ਨਾਉਂ ਦੱਤਾਤਰੇਉ ਹੈ ਅਤੇ ਮਰਦਾਨਿਆ, ਉਹ ਜੋ ਉੱਚੇ ਪਹਾੜ ਹਨ, ਉੱਥੇ ਰਹਿੰਦਾ ਈ ਅਤੇ ਉਸ ਨੂੰ ਵੀ ਮਿਲੇਂਗੇ।" ਤਾਂ ਗੁਰੂ ਨਾਨਕ ਜੀ ਦੱਤਾਤਰੇਉ ਦੇ ਆਸਣ ਪਰ ਜਾਏ ਖੜ੍ਹੇ ਹੋਏ। ਤਾਂ ਗੁਰੂ ਜੀ ਮੈਨੂੰ ਕਿਹਾ, "ਕਿਉਂ ਭਾਈ ਬਾਲਾ?" ਤਾਂ ਮੈਂ ਆਖਿਆ, "ਜੀ, ਜਿਉਂ ਤੁਸਾਡੀ ਰਜ਼ਾਈ।" ਅਤੇ ਉੱਥੇ ਦੱਤਾਤਰੇਉ ਅਵਧੂਤ ਬਤੇ ਲੰਮਾ ਪਿਆ ਹੈ। ਤਾਂ ਮਰਦਾਨੇ ਆਖਿਆ, "ਜੀ, ਹੁਣ ਤਾਂ ਇੱਥੇ ਆਏ ਪਹੁੰਚੇ ਹਾਂ, ਸੋ ਗੁਰੂ ਜੀ ਇਸ ਤਾਈਂ ਬੁਲਾਓ ਤਾਂ ਸਹੀ, ਕਿਉਂ ਜੋ ਆਖਦੇ ਸਾਓ ਜੋ ਬੜਾ ਸਾਧ ਹੈ।" ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, "ਮਰਦਾਨਾ, ਤੇਰਾ ਆਖਿਆ ਵੀ ਮੰਨਣਾ ਹੈ।" ਸ੍ਰੀ ਗੁਰੂ ਜੀ ਵਾਚ। ਹੁੰਦੀ ਦੇਹ ਬੋਲੇ ਕਿਉ ਨਾਹੀ, ਸਮਝ ਦੇਖ ਆਪਣੇ ਮਨ ਮਾਹੀ। ਜਬ ਲਗ ਦੇਹੀ ਤਬ ਲਗ ਆਸਾ, ਇਉ ਨਾ ਹੋਏ ਪੂਰਨ ਸੰਨਿਆਸਾ। ਖੋਲ ਦ੍ਰਿਸ਼ਟ ਚਿਤ ਰਾਖੇ ਠਾਏ, ਏਕ ਨਰਾਇਣ ਸਭ ਸਦ ਮਾਹੇ। ਬਿਨਵੈ ਨਾਨਕ ਦੱਤਾਤਰੇਉ, ਮੂਰਤ ਸਭੈ ਨਿਰੰਜਨ ਦੇਉ। ਦੱਤਾਤਰੇਉ ਵਾਚ। ਕੋਈ ਨਾਹੀ ਪਰ ਜੋਨ ਘਟ ਹੀ ਮਾਹੀ, ਬੋਲਨ ਕਾ ਜੋ ਹੋਏ ਸੁਭਾਈ। ਕਾਇਆ ਹਮਾਰੀ ਮੈਲ ਨ ਲਾਗੀ, ਬੋਲ ਬਚਨ ਸੋ ਰਹੈ ਤਿਆਗੀ। ਹਲਚਲ ਕਦੀ ਨ ਵਿਆਪੇ ਸੋਏ, ਪੂਰਨ ਕਿਰਪਾ ਚਿਤ ਵਸਿਆ ਸੋਏ। ਰੋਮ ਰੋਮ ਨਾਰਾਇਣ ਜਪਤਾ, ਕਾਹੇ ਕੋ ਰਸਨਾ ਕੋ ਬਕਤਾ। ਦੱਤ ਕਹੈ ਸੁਣ ਨਾਨਕ ਤਪਾ, ਆਪ ਛੋਡ ਹੋਏ ਰਹੋ ਅਜਪਾ। ਗੁਰੂ ਨਾਨਕ ਜੀ ਵਾਚ। ਅਜਪਾ ਕਹੀਐ ਸੋਈ ਜਪ ਦੀਸੈ, ਕਿਉ ਨਾ ਜਪੀਐ ਪੂਰਨ ਜਗਦੀਸੈ। ਜਪ ਕਰਤੇ ਅਜਪਾ ਹੋਇ ਜਾਵੈ, ਤਬ ਕਾਇਆ ਨਿਰਮਲ ਹੋਇ ਆਵੈ। ਬਿਨਸੈ ਕਾਇਆ ਤਬ ਏਕ ਨਾ ਧਿਆਇਆ, ਜਬ ਲਗ ਕਾਇਆ ਤਬ ਲਗ ਧਿਆਇਆ। ਨਾਨਕ ਬੋਲੇ ਸੱਚੀ ਬਾਣੀ, ਸੁਣ ਦੱਤਾਤਰੇਉ ਭਗਵਾਨ ਪ੍ਰਾਨੀ। ਦੱਤਾਤਰੇਉ ਵਾਚ।
ਜਾਪ ਜਪੇ ਜਪ ਦਿਸਨ ਨਾ ਆਵੈ, ਦੇਖ ਅਦ੍ਰਿਸ਼ਟ ਪ੍ਰਭ ਜਾਪ ਭੁਲਾਵੈ। ਕਾਇਆ ਥਾਕੀ ਰਸਨਾ ਥਾਕੀ, ਆਪ ਨਰਾਇਣ ਹੋਇਆ ਸਾਖੀ। ਨਾ ਕਿਛ ਜਪਨਾ ਨਾ ਕਿਛ ਤਪਨਾ, ਦੱਤ ਕਹੈ ਸਭ ਏਕੋ ਥਪਨਾ। ਦੱਤ ਕਹੈ ਸੁਣ ਨਾਨਕ ਤਪਾ, ਕਾਹੂ ਕੂ ਜਾਪ ਕਾਹੂ ਕਾ ਜਪਾ। ਗੁਰੂ ਨਾਨਕ ਜੀ ਉਵਾਚ। ਜਪਤਾ ਜਾਪ ਏਕੰਕਾਰਾ, ਸਭ ਸੁਰਤ ਤੇ ਰਹਿਤ ਨਿਆਰਾ। ਨਾਨਕ ਬੋਲੇ ਸੱਚ ਕੀ ਬਾਣੀ, ਸੁਣਤ ਸੁਆਮੀ ਤੂੰ ਸੱਚ ਸਮਾਣੀ। ਦੱਤਾਤਰੇਯ ਉਵਾਚ। ਸੁਣ ਤਪਾ ਨਿਰੰਕਾਰ ਤੈਂ ਦੇਖਿਆ ਹੈ? ਸੁਆਮੀ ਪੂਛੈ ਚਿਹਨ ਬਤਾਓ। ਝੂਠ ਨਾ ਬੋਲੋ ਪਰਤੱਖ ਦਿਖਾਓ। ਬਿਨ ਦੇਖੇ ਕਿਆ ਸਾਖੀ ਹੋਵੋ, ਝੂਠ ਬੋਲ ਕੇ ਜਨਮ ਨਾ ਖੋਵੋ। ਗੁਰੂ ਨਾਨਕ ਜੀ ਉਵਾਚ। ਝੂਠ ਨਾ ਬੋਲੋ ਤਤ ਵਿਰੋਲੋ, ਹਾਜ਼ਰ ਚਿਹਨ ਦਿਖਾਵੋ। ਜੋਗੀ ਅਰ ਸੰਨਿਆਸੀ ਭਰਮੇ, ਤਿਨ ਕੋ ਤੁਰ ਪਹੁੰਚਾਵੋ। ਬੇਦ ਸ਼ਾਸਤਰ ਕਰ ਦੇਵਤਾ ਭੂਲੇ, ਤਿਨ ਕੋ ਨਹਿ ਠਹਿਰਾਵੋ। ਏਕ ਨਿਰੰਜਨ ਮੂਰਤ ਆਛੀ, ਤਾ ਕੋ ਪਰਸ ਪਰਸ ਗੁਣ ਗਾਵੋ। ਦੱਤਾਤਰੇਯ ਉਵਾਚ। ਸੁਆਮੀ ਬੋਲੇ ਤਤ ਵਿਰੋਲੇ, ਕਿਉ ਝੂਠੀ ਬਾਤੈਂ ਕਰਤ? ਮੁਖ ਸੇ ਬਚਨ ਉਚਾਰੋ ਉਹੀ, ਜੋ ਤੁਮਰੇ ਮੇ ਸ਼ਕਤ। ਉਹੀ ਬਾਤਾਂ ਕਹੀਏ ਮੁਖ ਤੇ, ਜੋ ਨਿਰੰਜਨ ਭਾਵੈ। ਇਨ ਬਚਨੋਂ ਕਿਛ ਪਾਈਐ ਨਾਹੀ, ਕਾਹੇ ਸਤ ਗਵਾਵੈ। ਗੁਰੂ ਨਾਨਕ ਜੀ ਉਵਾਚ। ਸਤ ਹਮਾਰਾ ਕਦੀ ਨਾ ਜਾਵੈ, ਹਮ ਬੋਲੇ ਝੂਠ ਨਾ ਰਾਈ। ਏਕ ਨਿਰੰਜਨ ਸੰਗ ਹਮਾਰੇ, ਅਠੇ ਪਹਿਰ ਰਹਾਈ। ਰੋਮ ਰੋਮ ਮੈਂ ਉਹੀ ਬੋਲੇ, ਦੂਜਾ ਅਵਰ ਨਾ ਕੋਈ। ਐਸੇ ਦਰਸ਼ਨ ਕਾਰਨ ਸੁਆਮੀ, ਭਰਮ ਰਹੀ ਸਭ ਲੋਈ। ਸੋ ਦਰਸ਼ਨ ਹਮ ਗੁਰੂ ਦਿਖਾਇਆ, ਮੀਨ ਨਾ ਰਹਿਆ ਮੇਖਾ। 10 ਅਵਤਾਰ ਕਿਸੀ ਨਹਿ ਦੇਖਿਆ, ਸੋ ਹੁਣ ਪਰਤੱਖ ਦੇਖਾ। ਦੱਤਾਤਰੇਯ ਉਵਾਚ। ਬਾਤੈ ਪਰ ਪਰਤੀਤ ਨ ਆਵੇ, ਜੋ ਪਰਤੱਖ ਨ ਦੇਖੈ। ਐਸੀ ਬਾਤ ਨ ਸੁਣੀਐ ਆਗੇ, ਖਟ ਦਰਸ਼ਨ ਕੇ ਪੇਖੈ। ਤੂੰ ਤੇ ਬਾਤ ਸੁਨਾਵੇ ਅਚਰਜ, ਆਤਮ ਨਾਹਿ ਪਤੀਜੈ। ਸੁਆਮੀ ਕਹੇ ਸੁਣ ਨਾਨਕ ਤਪਾ, ਝੂਠ ਸੁਣੇ ਕਿਉ ਕੋਈ ਰੀਝੈ? ਗੁਰੂ ਨਾਨਕ ਜੀ ਉਵਾਚ। ਰੀਝੇਂਗੇ ਜਬ ਨੈਣੀ ਦੇਖੋ, ਤੁਮਰਾ ਚਿੱਤ ਕਠੋਰੈ। ਜਟਾ ਵਧਾਈ ਦੇਹੀ ਗਾਲੀ, ਜੈਸੇ ਪਾਹਨ ਕੋਰੈ। ਕੰਬਲ ਖੁੰਭ ਚੜਾਵੈ ਭਾਵੇਂ, ਊਜਲ ਹੋਏ ਨਾ ਜਾਵੈ। ਨਾਰੀ 10 ਛੇ ਕਰੈ ਸਿਗਾਰਾ, ਕੰਤ ਨ ਕਬਹੂੰ ਰਾਵੈ। ਦੱਤਾਤਰੇਯ ਉਵਾਚ। ਚਲੋ ਤਪਾ ਨਿਰੰਜਨ ਕੈਸਾ, ਜੋ ਤੁਮ ਕਹਿਤ ਹੋ ਦੇਖਿਆ। ਸਾਸਤਰ ਵੇਦ ਪੁਰਾਨ ਪੁਕਾਰੈ, ਜਿਹ ਬਿਧ ਕਬਹੂੰ ਨ ਲੇਖਿਆ। ਅਚਰਜ ਬਾਤ ਸੁਨਾਈ ਤੁਮਹੂ, ਹਮ ਤੋ ਭਰਮਤ ਭਟਕਾ। ਹਲਚਲ ਉਪਜੀ ਠਹਿਰ ਨਾ ਪਾਵੇਂ, ਚਿੱਤ ਹਮਾਰਾ ਅਟਕਾ।
ਗੁਰੂ ਜੀ ਵਾਚ, ਮੂਰਤ ਲਾਲ ਸਬਜ ਹੈ ਕਾਇਆ, ਜੈਸੇ ਸੋਮ ਸਵਰਨਾ। ਹੀਰਾ ਮੋਤੀ ਚਰਨ ਦਿਖਾਈਐ, ਚੰਦ ਸੂਰਜ ਦੋ ਨੈਣਾ। ਦਾਂਤ ਜੜਾਊ ਬਨੇ ਜਵਾਹਰ, ਭਵਾਂ ਸੋ ਲਸ਼ਕਰ ਝਲਕੇ। ਨਖ ਦੀਸਤ ਖੰਡੇ ਕੀ ਧਾਰਾ, ਜੈਸੇ ਦਾਮਨ ਚਮਕੈ। ਚਲ ਕਰ ਵੇਖੋ ਤੁਮਹਿ ਦਿਖਾਊਂ, ਤਬ ਤੂੰ ਮੰਨੇ ਸੁਆਮੀ। ਨਿਰੰਜਨ ਕੇ ਨਾਨਕ ਸਦਾ ਹਜੂਰੀ, ਆਠੋ ਪਹਿਰ ਸਲਾਮੀ। ਦੱਤਾਤ੍ਰੇਅ ਉਵਾਚ, ਦੇਖੀ ਸ਼ਕਤ ਤੁਮਾਰੀ ਨਾਨਕ, ਜੋ ਬੋਲੇ ਸੋ ਸਾਚੀ। ਅਬ ਪ੍ਰਤੀਤ ਪਈ ਹੈ ਹਮਕੋ, ਹਿਰਦੈ ਅੰਤਰ ਰਾਚੀ। ਧੰਨ ਧੰਨ ਸੋ ਗੁਰੂ ਤੁਮਾਰਾ ਕਹੀਐ, ਜਿਨ ਤੁਮਕੋ ਦੇਖ ਦਿਖਾਇਆ। ਐਸੇ ਆਗੇ ਔਰ ਨ ਸਾਧੂ, ਜੋ ਨਾਨਕ ਤਪਾ ਬਨਾਇਆ। ਗੁਰੂ ਨਾਨਕ ਜੀ ਵਾਚ, ਖਟ ਦਰਸ਼ਨ ਸਭ ਪੰਥੋਂ ਦੇਖੇ, ਭੇਖ ਤੁਮਾਰਾ ਊਚਾ। ਜਾਤ ਵਰਨ ਸਭ ਸੇਵਕ ਤੁਮਾਰੇ, ਸੰਗ ਨ ਕੋਈ ਪਹੁੰਚਾ। ਰਿੱਧ ਸਿੱਧ ਸਭ ਪੀਛੇ ਡਾਲੀ, ਏਕੈ ਕੀਆ ਆਧਾਰਾ। ਨਾਨਕ ਕਹਿ ਸੁਣ ਦੱਤਾ ਸੁਆਮੀ, ਸਾਚਾ ਪੇਖ ਤੁਮਾਰਾ। ਤਾਂ ਦੱਤਾਤ੍ਰੇਉ ਅਤੇ ਗੁਰੂ ਜੀ ਆਪਸ ਵਿੱਚ ਚਰਨ ਬੰਦਨਾ ਕੀਤੀ। ਪ੍ਰਸੰਨ ਹੋਏ ਕਰ ਤਾਂ ਗੁਰੂ ਜੀ, ਮੈਂ ਤੇ ਮਰਦਾਨਾ ਆਪਸ ਵਿੱਚ ਮੁਸਕਰਾਏ। ਮਰਦਾਨੇ ਆਖਿਆ, ਦੇਖ ਜਜਮਾਨ, ਇਹਨਾਂ ਦੇ ਅੱਗੇ ਕੋਈ ਨਹੀਂ ਠਹਿਰ ਸਕਦਾ, ਸਭੇ ਭਸਮ ਹੋਏ ਜਾਂਦੇ ਹਨ। ਤਾਂ ਮੈਂ ਆਖਿਆ, ਮਰਦਾਨਿਆ, ਇਹਨਾਂ ਨੂੰ ਐਸਾ ਹੀ ਗੁਰੂ ਮਿਲਿਆ ਹੈ ਜੋ ਬਿਨਾਂ ਨਿਰੰਕਾਰ ਥੀਂ ਇਹਨਾਂ ਦੀ ਦ੍ਰਿਸ਼ਟ ਤਲੇ ਕੋਈ ਨਹੀਂ ਆਵਦਾ। ਤਾਂ ਇਤਨੀ ਹਕੀਕਤ ਗੁਰੂ ਅੰਗਦ ਜੀ ਸੁਣੀ ਤਾਂ ਗੁਰੂ ਅੰਗਦ ਜੀ ਮਸਤ ਹੋਏ ਰਹੇ। 3.5 ਪਹਿਰ ਬਦੇਹੀ ਹੀ ਰਹੇ। ਜਾਂ ਅੱਖੀਂ ਖੁੱਲ੍ਹੀਆਂ ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਅੱਗੇ ਕੀ ਕਰ ਹੋਈ? ਭਾਈ ਬਾਲਾ ਸੰਧੂ ਵਾਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।